ਹਾਂਜੀ, ਸਤਿ ਸ਼੍ਰੀ ਅਕਾਲ ਜੀ। D collection ਪੰਦਰਾਂ ਦੇ ਸਾਰੀਆਂ ਭੈਣਾਂ ਦਾ welcome ਹੈ ਜੀ। ਹੋਰ ਸੁਣਾਓ, ਕੀ ਹਾਲ ਚਾਲ? ਮੈਂ ਆਸ ਕਰਦੀ ਹਾਂ ਕਿ ਤੁਸੀਂ ਸਾਰੇ ਖੁਸ਼ ਹੋਵੋਗੇ, ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਤੇ ਲਓ ਜੀ, ਅੱਜ ਆਪਾਂ ਇੱਕ ਫਿਰ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ। ਅੱਜ ਦੀ ਕਲੈਕਸ਼ਨ ਤੁਹਾਨੂੰ ਮੈਂ ਵਿਸਕੋਸ ਪਿਓਰ ਔਰਗੰਜਾ ਦੇ ਸੂਟ ਚੈੱਕ ਕਰਾਵਾਂਗੀ। ਨਾਲ ਪਲੇਨ ਬਾਟਮ ਰਹਿਣਗੀਆਂ, ਤੁਹਾਡੀ ਆਪਣੀ ਮਰਜ਼ੀ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਤੇ ਮੈਚਿੰਗ ਵੀ ਲੈ ਸਕਦੇ ਹੋ। ਇਹ ਵੀਡੀਓ ਮੈਂ ਪਹਿਲਾਂ ਵੀ ਅਪਲੋਡ ਕੀਤੀ ਸੀ ਤੇ ਉਹ ਸਾਰੇ ਸੂਟ ਬੁਟੀਕ ਤੇ ਹੀ ਸੇਲ ਹੋ ਗਏ ਤੇ ਫਿਰ ਸਟਾਫ ਮੈਂਬਰ ਨੇ ਉਹ ਵੀਡੀਓ ਡਿਲੀਟ ਕਰਤੀ ਤੇ ਫਿਰ ਹੁਣ ਆਪਾਂ ਨਵਾਂ ਸਟਾਕ ਮੰਗਾਇਆ ਤੇ ਹੁਣ ਦੁਬਾਰਾ ਤੋਂ ਫਿਰ ਆਪਾਂ ਵੀਡੀਓ ਅਪਲੋਡ ਕਰ ਰਹੇ ਹਾਂ, ਕਿਉਂਕਿ ਬਹੁਤ ਸਾਰੀਆਂ ਭੈਣਾਂ ਦੇ ਜਿਵੇਂ ਨਾ ਲੋਕਲ ਕਸਟਮਰ ਨੇ ਸਾਰੇ ਕਹਿ ਰਹੇ ਸਨ ਕਿ ਸਾਨੂੰ ਇਹਨਾਂ ਦੇ ਨਾਲ ਦੇ ਹੋਰ ਸੂਟ ਮੰਗਵਾ ਕੇ ਦਿਓ, ਹੋਰ ਮੰਗਵਾ ਕੇ ਦਿਓ, ਤੇ ਤਾਂ ਕਰਕੇ ਆਪਾਂ ਨੂੰ ਇਹ ਵਾਲੇ ਸੂਟ repeat ਕਰਨੇ ਪਏ ਨੇ ਜੀ। ਤੇ ਤੁਸੀਂ ਵੀ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ WhatsApp number ਨੌਂ ਪੰਜ ਪੰਜ ਸੱਤ ਦੋ ਛੇ ਸੱਤ ਜ਼ੀਰੋ ਜ਼ੀਰੋ ਸੱਤ ਹੈ ਜੀ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਹੈ। ਤੇ ਪਹਿਲਾਂ ਵੀਡੀਓ ਦੇ ਵਿੱਚ ਕੁਝ ਮਿਸਟੇਕ, ਜਿਹੜੀ ਪਹਿਲਾਂ ਵੀਡੀਓ ਮੈਂ ਅਪਲੋਡ ਕੀਤੀ ਉਹਦੇ ਵਿੱਚ ਕੁਝ ਮਿਸਟੇਕ ਹੋਈਆਂ ਨੇ, ਉਹਨਾਂ ਲਈ ਮੈਂ ਸੌਰੀ ਚਾਹੁੰਦੀ ਹਾਂ। ਜਿਵੇਂ ਮੈਂ ਬੋਲਿਆ ਸੀ ਕਿ ਮੈਂ ਸੂਟਾਂ ਦੇ ਪ੍ਰਾਈਜ਼ ਮੈਂਸ਼ਨ ਕਰਾਂਗੀ ਤੇ ਉਹ ਵੀ ਨਹੀਂ ਧਿਆਨ ਰਿਹਾ। ਕਈ ਵਾਰੀ ਬਹੁਤ ਮਾਈਂਡ ਬਿਜ਼ੀ ਹੁੰਦਾ ਹੈ, ਜਿਵੇਂ ਕੰਮ ਦਾ ਪ੍ਰੈਸ਼ਰ ਬਹੁਤ ਹੁੰਦਾ ਹੈ ਤੇ ਇਸ ਕਰਕੇ ਧਿਆਨ 'ਚ ਨਹੀਂ ਰਹਿੰਦਾ, ਤੇ ਸੌਰੀ ਜੀ। ਤੇ ਕੁਛ ਮੈਂ ਟੀ-ਸ਼ਰਟਾਂ ਵਾਲੀ ਵੀਡੀਓ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸੀ ਏ, ਤੇ ਉਹ ਵੀ ਆਪਣੀ ਔਰਗੰਜਾ ਵਾਲੇ ਸੂਟਾਂ ਦੇ ਨਾਲ ਹੀ ਸੀ ਤੇ ਉਹ ਵੀ ਡਿਲੀਟ ਹੋ ਗਈ ਤੇ ਉਹ ਵੀ ਛੋਟੀ ਜਿਹੀ ਵੀਡੀਓ ਆਪਾਂ ਫਿਰ ਅੱਜ ਐਡ ਕਰਾਂਗੇ। ਉਹਦੇ ਵਿੱਚ ਆਪਾਂ ਨਿਊਜ਼ੀਲੈਂਡ ਦੀ ਕੰਸਟਰਕਸ਼ਨ ਦੀ ਕੰਪਨੀ ਏ, ਆਪਣੀ ਬੇਟੇ ਦੀ ਏ, ਤੇ ਕੋਈ ਵੀ ਨਿਊਜ਼ੀਲੈਂਡ ਦੇ ਵਿੱਚ ਰਹਿੰਦਾ ਭੈਣ ਭਰਾ, ਟੀ-ਸ਼ਰਟਾਂ ਦੇ ਉੱਤੇ ਲੱਗਾ ਹੋਇਆ ਨੰਬਰ ਹੈ, ਉਹਦੇ ਤੇ ਤੁਸੀਂ ਕੰਟੈਕਟ ਕਰਕੇ ਆਪਣਾ ਸੋਹਣਾ ਜਿਹਾ ਘਰ ਸੇ, ਮਤਲਬ ਜੇ ਤੁਸੀਂ ਬਣਿਆ ਹੋਇਆ ਘਰ ਖਰੀਦਣਾ ਚਾਹੁੰਦੇ ਹੋ ਤੇ ਬਣਿਆ ਹੋਇਆ ਲੈ ਸਕਦੇ ਹੋ, ਜੇ ਤੁਸੀਂ ਆਪਣੀ ਜ਼ਮੀਨ ਖਰੀਦ ਕੇ ਬਣਵਾਉਣਾ ਚਾਹੁੰਦੇ ਹੋ ਤੇ ਆਪਣੀ ਜ਼ਮੀਨ ਤੇ ਵੀ ਹੁਣ ਬਣਵਾ ਸਕਦੇ ਹੋ ਜੀ। ਤੇ ਕੰਟੈਕਟ ਨੰਬਰ ਟੀ-ਸ਼ਰਟਾਂ ਦੇ ਉੱਤੇ ਮੈਂ ਲਗਵਾਇਆ ਹੋਇਆ ਜੀ। ਤੇ ਚਲੋ ਜੀ, ਮੈਂ ਤੁਹਾਡਾ ਟਾਈਮ ਵੇਸਟ ਨਾ ਕਰਾਂ ਤੇ ਮੇਰੀ ਰਿਕੁਐਸਟ ਹੈ ਜੀ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਮੇਰੀ ਕਲੈਕਸ਼ਨ ਬਾਰੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਵੇਂ ਦੀ ਲੱਗਦੀ ਹੈ। ਤੇ ਹੋਰ ਇੱਕ ਮੈਂ ਸਾਰੀਆਂ ਭੈਣਾਂ ਦਾ ਬਹੁਤ ਧੰਨਵਾਦ ਕਰਨੀ ਆ ਜੋ ਮੇਰੇ ਲੋਕਲ ਏਰੀਏ ਤੋਂ ਨੇ, ਪੰਜਾਬ ਤੋਂ ਨੇ, ਬਾਹਰ ਤੋਂ ਨੇ, ਯੂਪੀ ਤੋਂ ਨੇ, ਸਾਰੇ ਹੀ ਵੀਡੀਓ ਨੂੰ ਬਹੁਤ ਲਾਈਕ ਕਰਦੇ ਨੇ ਤੇ ਸੂਟਾਂ ਦੇ ਆਰਡਰ ਬੁੱਕ ਕਰਦੇ ਨੇ, ਤੇ ਉਸ ਲਈ ਮੈਂ ਬਹੁਤ ਖੁਸ਼ ਹਾਂ ਤੇ ਤੁਹਾਡੀ ਤੁਹਾਡਾ ਬਹੁਤ ਹੀ ਧੰਨਵਾਦ ਕਰਨੀ ਆ ਜੀ। ਤੇ ਲਓ ਜੀ, ਆਪਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ ਕਰਨੇ ਆ। ਅੱਜ ਵਾਲੇ ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਮੈਂ ਇਹਨਾਂ ਦੇ ਪ੍ਰਾਈਜ਼ ਉੱਪਰ ਮੈਂਸ਼ਨ ਕਰ ਦਿਆਂ, ਤੇ ਇੱਕ ਪ੍ਰਾਈਜ਼ ਮੈਂਸ਼ਨ ਨਾ ਕਰਨ ਦਾ ਇਹ ਰੀਜ਼ਨ ਹੁੰਦਾ ਕਿ ਤੁਸੀਂ ਫੇਰ ਮੈਨੂੰ WhatsApp ਤੇ ਭੇਜ ਕੇ ਜ਼ਰੂਰ ਮੈਨੂੰ ਪੁੱਛੋਗੇ, ਤੇ ਇਸ ਕਰਕੇ ਆਪਾਂ ਵੀ ਵੇਟ 'ਚ ਰਹਿੰਦੇ ਹਾਂ ਤੁਹਾਡੀ 'ਚ ਜੀ। ਤੇ ਕੋਈ ਨਹੀਂ ਜੀ, ਚਲੋ ਅੱਜ ਆਪਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ ਕਰੀਏ। ਫਸਟ ਸੂਟ ਓਪਨ ਕਰਨੇ ਆ।
ਲਓ ਜੀ, ਪਿਓਰ ਵਿਸਕੋਸ ਔਰਗੰਜਾ ਹੈ ਜੀ, ਲੋਕਲ ਨਹੀਂ ਹੈਗਾ ਜੋ ਫਲਫੀ ਜਿਹਾ ਹੁੰਦਾ ਹੈ ਜਾਂ ਹਾਰਡ ਜਿਹਾ ਹੁੰਦਾ, ਉਹ ਵਾਲਾ ਨਹੀਂ, ਬਿਲਕੁਲ ਸੌਫਟ ਔਰਗੰਜਾ ਹੈ ਜੀ। ਸਾਰੇ ਸੂਟ ਦਾ ਮੈਨੂੰ ਲੱਗਦਾ ਹੈ ਕਿ ਮੇਬੀ ਦੋ ਸੌ ਗ੍ਰਾਮ ਵੀ ਵਜ਼ਨ ਨਹੀਂ ਹੈਗਾ। ਜਿਵੇਂ ਨਾ weight ਵਾਲਾ ਨੀਚੇ ਪਿਆ, ਨਹੀਂ ਮੈਂ ਤੁਹਾਨੂੰ ਕਰਕੇ ਵਿਖਾਵਾਂ। ਤੁਸੀਂ ਬ੍ਰਾਂਡ ਚੈੱਕ ਕਰ ਸਕਦੇ ਹੋ, ਆਰਟੀ ਬ੍ਰਾਂਡ ਰਹੇਗਾ, ਲੋਕਲ ਬ੍ਰਾਂਡ ਨਹੀਂ ਹੈ ਜੀ। ਤੁਸੀਂ ਚੈੱਕ ਕਰੋ, ਤੇ ਬਹੁਤ ਸੋਹਣਾ ਫੈਬਰਿਕ ਹੈ, ਤੁਸੀਂ ਬੇਟੈਨਸ਼ਨ ਹੋ ਕੇ ਖਰੀਦ ਸਕਦੇ ਹੋ ਜੀ। ਕੋਈ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਦੀ ਵੀ ਪ੍ਰੋਬਲਮ ਨਹੀਂ ਆਵੇਗੀ, ਬਹੁਤ ਹੀ ਲਾਈਟ weight ਹੈ ਜੀ। ਤੇ ਇਹਦੇ ਨਾਲ ਆਪਾਂ ਇਹ ਵਾਲੇ ਕਲਰ ਦੀ ਰੱਖੀ ਹੈ ਬਾਟਮ। ਬਾਟਮ ਤੁਹਾਨੂੰ ਆਪਾਂ ਪਿਓਰ ਕਰੇਪ ਦੀ ਦੇਵਾਂਗੇ ਜੀ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ ਜੀ, ਵੀ ਅੱਜ ਕੱਲ੍ਹ ਟ੍ਰੈਂਡ 'ਚ ਪਰਪਲ ਲਾਈਟ ਐਂਡ ਡਾਰਕ the suit ਹੈ ਤੇ ਨਾਲ ਆਪਾਂ ਮਿਕਸ ਮੈਚ ਦੀ ਇਹ ਬਾਟਮ ਰੱਖੀ ਹੋਈ ਹੈ। ਇਹਦੇ ਨਾਲ ਨਾ ਮਿਕਸ ਕਲਰ ਹੋ ਜਾਂਦਾ ਹੈ। ਜੇ ਆਪਾਂ ਇਹ ਵਾਲਾ ਕਲਰ ਰੱਖਦੇ ਤੇ ਇਹ ਵਾਲਾ ਕਲਰ ਨਾ ਫਿਰ ਜ਼ਿਆਦਾ ਲਾਈਟ ਹੋ ਜਾਣਾ ਸੀ, ਇਸ ਕਰਕੇ ਆਪਾਂ ਇਹ ਵਾਲਾ ਕਲਰ ਰੱਖਿਆ ਹੋਇਆ। ਜੇ ਤੁਸੀਂ ਚਾਹੋ ਤੇ ਤੁਸੀਂ ਥੋੜਾ ਜਿਹਾ ਡਾਰਕ ਵੀ ਇਹਦੇ ਨਾਲ ਮੈਨੂੰ ਕਹੋਗੇ ਤੇ ਮੈਂ ਡਾਰਕ ਵੀ ਕਰਵਾ ਦਿਆਂਗੀ। ਲਓ ਜੀ, ਤੇ ਲਓ ਜੀ, ਆਪਾਂ ਦੂਸਰਾ ਸੂਟ ਤੁਹਾਨੂੰ ਚੈੱਕ ਕਰਵਾਉਂਦੇ ਹਾਂ। ਲਓ ਜੀ, ਦੂਸਰਾ ਸੂਟ ਲਾਈਟ ਯੈਲੋ ਕਲਰ ਹੈ। ਲਾਈਟ ਯੈਲੋ ਕਲਰ ਦੇ ਵਿੱਚ ਪ੍ਰਿੰਟ ਹਲਕਾ ਜਿਹਾ ਔਰੇਂਜ ਕਲਰ ਦਾ ਪ੍ਰਿੰਟ ਬਣਿਆ ਹੋਇਆ, ਵਾਈਟ ਵੀ ਬਣਿਆ ਹੋਇਆ ਹੈ। ਤੇ ਇਹਦੇ ਨਾਲ ਆਪਾਂ ਬੇਸ ਕਲਰ ਦੀ ਹੀ ਸਲਵਾਰ ਰੱਖੀ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਇਹਦੇ ਨਾਲ ਸਲਵਾਰ ਵਾਈਟ ਵੀ ਲਗਾ ਕੇ ਦੇਖੀ ਸੀ ਤੇ ਜਿਵੇਂ ਜੇ ਇਹ ਵਾਲੇ ਕਲਰ ਦੀ ਵੀ ਆਪਾਂ ਔਰੇਂਜ ਕਲਰ ਦੀ ਵੀ ਲਗਾ ਕੇ ਵੇਖੀ ਸੀ, ਪਰ ਆਪਾਂ ਨੂੰ ਥੋੜਾ ਜਿਹਾ ਨਾ ਭੜਕੀਲਾ ਸੂਟ ਲੱਗਣ ਲੱਗ ਜਾਂਦਾ ਹੈ। ਤੇ ਔਰਗੰਜਾ ਦਾ ਸੂਟ ਹੈ, ਆਪਾਂ ਲਾਈਨਿੰਗ ਲਗਵਾ ਕੇ ਜਿਵੇਂ ਸਾਰੇ ਵਿੰਟਰ ਸੀਜ਼ਨ ਇਹਨੂੰ ਆਪਾਂ ਵੇਅਰ ਕਰ ਸਕਨੇ ਆ, ਛੋਟੇ ਮੋਟੇ ਫੰਕਸ਼ਨ ਤੇ ਪਾ ਸਕਨੇ ਆ, ਕਿਤੇ ਵੀ ਆਪਾਂ ਕਿਸੇ ਦੇ ਘਰੇ ਕੋਈ ਵੀ ਬਰਥਡੇ ਪਾਰਟੀ ਏ ਤੇ ਪਾ ਕੇ ਜਾ ਸਕਨੇ ਆ। ਇਸ ਕਰਕੇ ਆਪਾਂ ਇਹਦੇ ਨਾਲ ਬੇਸ ਕਲਰ ਦੀ ਬਾਟਮ ਰੱਖੀ ਹੈ ਤਾਂ ਕਿ ਇਹਦੇ ਉੱਤੇ ਤੁਸੀਂ ਕੋਈ ਵੀ ਵਰਕ ਕਰਵਾਉਣਾ ਚਾਹੋ ਜਾਂ ਕੋਈ ਵੀ ਇਹਦੇ ਨਾਲ ਦੀ ਡਾਰਕ ਕਲਰ ਦੀ ਲੈਸ ਲਗਵਾ ਕੇ ਵੀ ਇਸ ਬਾਟਮ ਨੂੰ ਰੈਡੀ ਕਰਵਾ ਸਕਦੇ ਹੋ ਜੀ। ਤੇ ਸ਼ਰਟ ਦੇ ਉੱਤੇ ਵੀ ਕੋਈ ਵੀ ਲੈਸ ਲਗਵਾ ਸਕਦੇ ਹੋ ਤੁਸੀਂ, ਵਰਕ ਕਰਵਾ ਸਕਦੇ ਹੋ ਜੀ। ਲਓ ਜੀ, ਤੇ ਨੈਕਸਟ ਕਲਰ ਆ ਗਿਆ ਜੀ, ਕਿੰਨੀ ਪੀਚ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਮੈਂ ਪੂਰਾ ਓਪਨ ਕਰਨੀ ਆ। ਆ ਲਓ ਜੀ, ਤੁਸੀਂ ਚੈੱਕ ਕਰੋ, ਇਹਦੇ ਨਾਲ ਵੀ ਆਪਾਂ ਬਾਟਮ ਦੇ ਤੁਹਾਨੂੰ ਦੋ ਬਾਟਮ ਦੇ ਦੋ ਆਪਸ਼ਨ ਦਿੰਨੇ ਆ। ਇਹ ਯੈਲੋ ਕਲਰ ਆ ਗਿਆ ਇਹਦੇ ਨਾਲ, ਇਹ ਵਾਲਾ ਆਪਾਂ ਇਹਦੇ ਨਾਲ ਮੈਚ ਕਰ ਸਕਦੇ ਹਾਂ ਇਸ ਫਲਾਵਰ ਦੇ ਨਾਲ। ਤੇ ਜੇ ਤੁਹਾਨੂੰ ਇਹ ਬਾਟਮ ਲਾਈਟ ਲੱਗਦੀ ਏ ਤੇ ਫਿਰ ਤੁਸੀਂ ਗ੍ਰੀਨ ਬਾਟਮ ਵੀ ਕਰ ਸਕਦੇ ਹੋ ਜੀ। ਲਓ ਜੀ, ਆਪਾਂ ਇਹਦੇ ਨਾਲ ਗ੍ਰੀਨ ਬਾਟਮ ਵੀ ਲਾ ਸਕਦੇ ਹਾਂ। ਦੋਨੋਂ ਮੈਂ ਸਲਵਾਰਾਂ ਤੁਹਾਨੂੰ ਰੱਖ ਕੇ ਚੈੱਕ ਕਰਵਾ ਰਹੀ ਹਾਂ। ਤੇ ਜੇ ਤੁਸੀਂ ਤੀਸਰੇ ਆਪਸ਼ਨ ਤੇ ਜਾਣਾ ਹੈ ਤੇ ਤੁਸੀਂ ਬੇਸ ਕਲਰ ਦੀ ਪਲੇਨ ਬਾਟਮ ਵੀ ਕਰਵਾ ਸਕਦੇ ਹੋ ਜੀ, ਜੇ ਜ਼ਿਆਦਾ ਸੋਬਰ ਸੂਟ ਰੱਖਣਾ ਹੈ ਤੁਸੀਂ। ਤੇ ਤੇ ਜੇ ਆਪਾਂ ਗਰਲਿਸ਼ ਲੁੱਕ 'ਚ ਬਣਾਉਣਾ ਹੈ ਤੇ ਫਿਰ ਆਪਾਂ ਇਹਨੂੰ ਮੈਚਿੰਗ ਕਰ ਸਕਦੇ ਹਾਂ। ਇਹ ਵਾਲਾ ਕਲਰ ਕੰਬੀਨੇਸ਼ਨ ਇਹਦੇ ਨਾਲ ਬਹੁਤ ਸੋਹਣਾ ਬਣੇਗਾ ਜੀ। ਲਓ ਜੀ, ਇੱਕ ਸੂਟ ਦੇ ਨਾਲ ਤਿੰਨ ਸਲਵਾਰਾਂ ਦਾ ਆਪਸ਼ਨ ਹੈ, ਗ੍ਰੀਨ, ਯੈਲੋ ਤੇ ਤੀਸਰਾ ਬੇਸ ਕਲਰ ਹੈ ਜੀ। ਤੇ ਲਓ ਜੀ, ਮੈਂ ਤੀਸਰਾ ਕਲਰ ਓਪਨ ਕਰਨੀ ਆ। ਇਹ ਵੀ ਬਹੁਤ ਹੀ ਸੋਹਣਾ ਕਲਰ ਹੈ। ਲਓ ਜੀ, ਚੈੱਕ ਕਰੋ, ਪਿੰਕ ਜਿਹਾ ਕਲਰ ਹੈ, ਇਹਦੇ ਵਿੱਚ ਪਿੰਕ ਡਾਰਕ ਐਂਡ ਲਾਈਟ the combination ਹੈ ਜੀ। ਤੇ ਇਹਦੇ ਨਾਲ ਜਿਹੜੀ ਥੋੜੀ ਜਿਹੀ ਡਾਰਕ ਬੂਟੀ ਹੈ ਇਹ ਵਾਲੀ, ਇਹਦੇ ਨਾਲ ਦੀ ਆਪਾਂ ਬਾਟਮ ਮੈਚ ਕੀਤੀ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਜੀ, ਬਹੁਤ ਸੋਹਣਾ ਸੂਟ ਬਣੇਗਾ ਜੀ। ਇਹਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਆਪਾਂ ਜਿਵੇਂ ਵਰਕ ਕਰਵਾ ਸਕਦੇ ਹਾਂ, ਹੈਂਡ ਵਰਕ ਕਰਵਾ ਸਕਦੇ ਹਾਂ, ਮਸ਼ੀਨ ਵਰਕ ਕਰਵਾ ਸਕਦੇ ਹਾਂ, ਕਿਉਂਕਿ ਪਿਓਰ ਦਾ ਫੈਬਰਿਕ ਹੈ। ਇਹਦੇ ਉੱਤੇ ਆਪਾਂ ਨੂੰ ਕੋਈ ਡਾਊਟ ਨਹੀਂ ਕਿ ਆਪਾਂ ਇਹਦੇ ਤੇ ਜੇ ਜ਼ਿਆਦਾ ਵਧੀਆ ਵਰਕ ਕਰਵਾ ਲਿਆ ਜਚਣਾ ਨਹੀਂ ਜਾਂ ਚੱਲਣਾ ਨਹੀਂ, ਕਿਉਂਕਿ ਇਹ ਸੂਟ ਪਾਰਟੀ ਵੇਅਰ ਵੀ ਬਣ ਸਕਦੇ ਨੇ। ਜਿਵੇਂ ਆਪਾਂ ਵਿਆਹ ਸ਼ਾਦੀ ਤੋਂ ਪਹਿਲਾਂ ਅਖੰਡ ਪਾਠ ਸਾਹਿਬ ਰੱਖਿਆ ਜਾਂਦਾ ਤੇ ਉਦੋਂ ਆਪਾਂ ਜਿਵੇਂ ਮੱਥਾ ਟੇਕਣ ਜਾਂਦੇ ਹਾਂ ਜਾਂ ਫਿਰ ਭੋਗ ਦੇ ਵੇਲੇ ਆਪਾਂ ਥੋੜ੍ਹਾ ਸੋਬਰ ਸੂਟ ਪਾਉਣਾ ਚਾਹੁੰਦੇ ਹਾਂ ਤੇ ਉਦੋਂ ਵੀ ਆਪਾਂ ਇਹ ਸੂਟ ਪਾ ਸਕਦੇ ਹਾਂ। ਤੁਸੀਂ ਆਪਣੀ ਮਰਜ਼ੀ ਦਾ ਇਹਦੇ ਤੇ ਵਰਕ ਵੀ ਕਰਵਾ ਸਕਦੇ ਹੋ ਜੀ। ਲਓ ਜੀ, ਤੇ ਮੈਂ ਅਗਲਾ ਸੂਟ ਤੁਹਾਨੂੰ ਚੈੱਕ ਕਰਵਾਨੀ ਆ। ਅਗਲੇ ਸੂਟ ਦਾ ਕਲਰ ਵੀ ਬਹੁਤ ਸੋਹਣਾ ਹੈ ਜੀ, ਸੀ ਗ੍ਰੀਨ ਫੌਜੀ ਫਰੋਜੀ ਕਲਰ ਹੈ ਤੇ ਇਹਦੇ ਵਿੱਚ ਰੂਬੀ ਸ਼ੇਡ ਦਾ ਜਿਵੇਂ ਮੈਚਿੰਗ ਸਲਵਾਰ ਕਰਾਂਗੇ। ਲਓ ਜੀ, ਮੈਂ ਇਹਦੀ ਸਲਵਾਰ ਤੁਹਾਨੂੰ ਹੈਂਗਰ ਦੇ ਉੱਪਰ ਹੀ ਲੱਗੀ ਹੋਈ ਹੈ। ਲਓ ਜੀ, ਚੈੱਕ ਕਰੋ, ਇਹਦਾ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਹੈ ਜੀ। ਇਹ ਸੂਟ ਵੀ ਹਰੇਕ ਏਜ ਦੀ ਭੈਣ ਇਹਨੂੰ ਵੇਅਰ ਕਰ ਸਕਦੀ ਹੈ। ਜਿਵੇਂ ਜੇ ਗਰਲਿਸ਼ ਲੁੱਕ 'ਚ ਬਣਾਉਣਾ ਹੈ ਆਪਾਂ ਤੇ ਉਹ ਨਾ ਸਟਿਚਿੰਗ ਤੇ ਆ ਕੇ ਹੀ ਡਿਪੈਂਡ ਹੁੰਦਾ ਹੈ ਕਿ ਪਾਉਣ ਵਾਲਾ ਕਿੰਨੀ ਕੁ ਏਜ ਦਾ ਹੈ। ਜੇ ਕੋਈ ਆਪਣੀ ਘੱਟ ਏਜ ਦੇ ਵਿੱਚ ਕੋਈ ਜਿਵੇਂ ਆਪਣੀਆਂ ਬੇਟੀਆਂ ਹੁੰਦੀਆਂ ਨੇ, ਕੁੜੀਆਂ ਹੁੰਦੀਆਂ ਨੇ, ਤੇ ਉਹ ਸਟਿਚਿੰਗ ਉਹਦੀ ਉਸੇ ਤਰ੍ਹਾਂ ਹੀ ਹੋ ਜਾਂਦੀ, ਲੇਸ ਲਗਾਉਣ ਦਾ ਤਰੀਕਾ ਜਾਂ ਫਿਰ ਨੈਕ ਬਣਾਉਣ ਦਾ ਤਰੀਕਾ ਉਵੇਂ ਕੀਤਾ ਜਾਂਦਾ ਹੈ। ਤੇ ਜੇ ਕੋਈ ਜਿਵੇਂ ਥੋੜ੍ਹੀ ਭੈਣ ਆਪਣੀ ਜ਼ਿਆਦਾ ਏਜ ਦੀ ਹੈ ਤੇ ਫਿਰ ਆਪਾਂ ਥੋੜ੍ਹਾ ਜਿਹਾ ਸੋਬਰ ਨੈਕ ਰੱਖਦੇ ਹਾਂ ਤੇ ਸੋਬਰ ਹੀ ਜਿਵੇਂ ਸਲੀਵ ਡਿਜ਼ਾਈਨ ਜਾਂ ਕੋਈ ਸਲਵਾਰ ਦਾ ਡਿਜ਼ਾਈਨ ਹੈ ਤੇ ਉਸੇ ਹਿਸਾਬ ਨਾਲ ਹੀ ਆਪਾਂ ਰੱਖਦੇ ਹਾਂ। ਤੇ ਤੁਸੀਂ ਆਪਣੀ ਚੋਇਸ ਨਾਲ ਜਿਵੇਂ ਮਰਜ਼ੀ ਇਹਨੂੰ ਸਟਿਚਿੰਗ ਕਰਵਾ ਸਕਦੇ ਹੋ ਜੀ। ਤੇ ਮੈਂ ਤੁਹਾਨੂੰ ਵਿਖਾਨੀ ਹਾਂ ਸਾਰਾ ਹੀ ਬ੍ਰੈਂਡ, ਆਰਟੀ ਬ੍ਰਾਂਡ ਦਾ ਫੈਬਰਿਕ ਹੈ ਜੀ, ਤੁਸੀਂ ਚੈੱਕ ਕਰਦੇ ਹੋ, ਵਿਸਕੋਸ ਔਰਗੰਜਾ। ਲੋ ਜੀ, ਤੇ ਅਗਲਾ ਕਲਰ ਆ ਗਿਆ ਲਾਈਟ ਪੀਚ ਤੇ ਔਰੰਜ। ਲਾਈਟ ਪੀਚ ਤੇ ਔਰੰਜ ਦਾ ਕੰਬੀਨੇਸ਼ਨ ਜਿਵੇਂ ਲਾਈਟ ਡਾਰਕ ਦਾ ਹੀ ਥੋੜਾ, ਜਿਵੇਂ ਮੈਂ ਤੁਹਾਨੂੰ ਪਰਪਲ ਦਾ ਪਹਿਲਾਂ ਵਿਖਾਇਆ ਲਾਈਟ ਡਾਰਕ ਦਾ, ਇਹ ਵੀ ਕੁਛ ਐਵੇਂ ਦਾ ਹੀ ਲੱਗਦਾ, ਬਟ ਇਹਦੇ ਵਿੱਚ ਜਿਹੜੀਆਂ ਪੱਤੀਆਂ ਬਣੀਆਂ ਹੋਈਆਂ ਨੇ ਇਹ ਬਲੈਕ ਕਲਰ ਦੀਆਂ ਨੇ, ਕਾਰਬਨ ਬਲੈਕ ਕਲਰ ਦੀਆਂ ਪੱਤੀਆਂ ਨੇ। ਤੇ ਆਪਾਂ ਨਾ ਜੇ ਗਰਲਿਸ਼ ਲੁੱਕ ਬਣਾਉਣਾ ਹੈ ਤੇ ਆਪਾਂ ਇਹਦੇ ਨਾਲ ਇਹ ਕਾਰਬਨ ਬਲੈਕ ਕਲਰ ਦੀ ਮੈਂ ਤੁਹਾਨੂੰ ਸਲਵਾਰ ਲਗਾ ਕੇ ਦਿਖਾ ਰਹੀ ਹਾਂ ਜੀ। ਇਹ ਵੇਖੋ ਜੀ, ਇਹਦੇ ਨਾਲ ਇਹ ਕਲਰ ਬਹੁਤ ਸੋਹਣਾ ਉੱਠ ਕੇ ਆਵੇਗਾ ਜੀ। ਤੇ ਇਹ ਵੀ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ। ਆਪਣੇ ਤਰੀਕੇ ਨਾਲ ਜਿਵੇਂ ਮਰਜ਼ੀ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ ਜੀ। ਜੇ ਤੁਸੀਂ ਆਪਣੇ ਤੋਂ ਫੁੱਲ ਰੈਡੀ ਕਰਵਾ ਕੇ ਸੂਟ ਬਾਈ ਕਰਨਾ ਚਾਹੁੰਦੇ ਹੋ ਤੇ ਆਪਾਂ ਫੁੱਲ ਰੈਡੀ ਕਰਕੇ ਦਿਆਂਗੇ ਵਿਦ ਸਟਿਚਿੰਗ। ਜੇ ਤੁਸੀਂ ਐਜ it is suit ਹੀ ਲੈਣਾ ਹੈ ਤੇ ਤੁਸੀਂ ਸੂਟ ਵੀ ਲੈ ਸਕਦੇ ਹੋ ਜੀ। ਤੇ ਲਓ ਜੀ, ਇਹ ਸੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਬਹੁਤ ਪਸੰਦ ਆਵੇਗੀ। ਤੇ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਮੇਰੇ WhatsApp number ਤੇ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਤੇ ਮੇਰੀ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੇ ਨੈਕਸਟ ਵੀਡੀਓ ਆਪਾਂ ਤੁਹਾਡੇ ਨਾਲ ਫਿਰ ਲੈ ਕੇ ਕਰਾਂਗੇ ਗੱਲਾਂ ਬਾਤਾਂ। ਅੱਜ ਦੇ ਲਈ ਇੰਨਾ ਹੀ, ਸਤਿ ਸ਼੍ਰੀ ਅਕਾਲ ਜੀ। ਕਹਿ ਸਕਦੇ ਹੋ ਜੇ ਕੋਈ ਵੀ ਮੇਰਾ ਭੈਣ ਭਰਾ ਨਿਊਜ਼ੀਲੈਂਡ ਦੇ ਵਿੱਚ ਰਹਿੰਦਾ ਹੈ, ਆਪਣਾ ਸੋਹਣਾ ਜਿਹਾ ਸੁਪਨਿਆਂ ਦਾ ਘਰ ਬਣਵਾਉਣਾ ਚਾਹੁੰਦਾ ਹੈ ਜਾਂ ਕੋਈ ਬਣਿਆ ਲੈਣਾ ਚਾਹੁੰਦਾ ਹੈ ਜਾਂ ਆਪਣੀ ਜ਼ਮੀਨ ਖਰੀਦ ਕੇ ਬਣਵਾਉਣਾ ਚਾਹੁੰਦਾ ਹੈ, ਤੇ ਤੁਸੀਂ ਬੇਟੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਤੇ ਮੈਂ ਇਹਨਾਂ ਸ਼ਰਟਾਂ ਦੇ ਤੁਹਾਨੂੰ ਸਾਰੀਆਂ ਦੇ ਕਲਰ ਚੈੱਕ ਕਰਵਾਨੀ ਆ, ਤਾਂ ਕਿ ਤੁਹਾਨੂੰ ਵੀ ਜੇ ਤੁਸੀਂ ਕੋਈ ਵੀ ਬਿਜ਼ਨਸ ਤੁਹਾਡਾ ਇੰਡੀਆ ਦੇ ਵਿੱਚ ਵੀ ਹੈ, ਤੁਸੀਂ ਆਪਣੇ ਸਟਾਫ ਲਈ ਕੁਛ ਵੀ ਡਰੈਸ ਕੋਈ ਵੀ ਆਪਣਾ ਲੋਗੋ ਲਗਵਾ ਕੇ ਰੈਡੀ ਕਰਵਾਉਣਾ ਚਾਹੁੰਦੇ ਹੋ ਤੇ ਕਰਵਾ ਸਕਦੇ ਹੋ ਜੀ। ਇਹ ਵੀ ਆਪਣੇ ਕੋਲ ਕਾਰੀਗਰ ਅਵੇਲੇਬਲ ਨੇ ਜੀ, ਤੁਸੀਂ ਚੈੱਕ ਕਰੋ ਜੀ।
ਇਹ ਆ ਗਿਆ ਬਲੈਕ ਕਲਰ। ਤੇ ਮੈਂ ਤੀਜਾ ਕਲਰ ਤੁਹਾਨੂੰ ਚੈੱਕ ਕਰਵਾਨੀ ਆ, ਕਿਉਂਕਿ ਕਲਰ ਵੇਖ ਕੇ ਕਈ ਵਾਰੀ ਆਪਾਂ ਨੂੰ ਜੱਚ ਜਾਂਦਾ ਕਿ ਆਪਾਂ ਵੀ ਇਸ ਕਲਰ ਦੀਆਂ ਆਪਣੇ ਸਟਾਫ ਲਈ ਡਰੈਸਾਂ ਰੈਡੀ ਕਰਵਾਈਏ, ਤੇ ਤਾਂ ਕਰਕੇ ਤੁਹਾਨੂੰ ਸਾਰੇ ਕਲਰ ਮੈਂ ਚੈੱਕ ਕਰਵਾ ਰਹੀ ਹਾਂ। ਲਓ ਜੀ, ਇਹ ਬਲੂ ਤੇ ਔਰੰਜ ਦਾ ਕੰਬੀਨੇਸ਼ਨ ਹੈ। ਆ ਲਓ ਜੀ, ਇਹ ਨੰਬਰ ਦਿੱਤਾ ਹੋਇਆ ਜੀ, ਇਹ ਕੰਪਨੀ ਦਾ ਨਾਮ ਦਿੱਤਾ ਹੋਇਆ ਜੀ, ਤੇ ਇਸ ਨੰਬਰ ਤੇ ਤੁਸੀਂ ਬੇਟੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਤੇ ਆਪਾਂ ਸੈਟ ਸ਼ਰਟਾਂ ਜਿਵੇਂ ਰੈਡੀ ਕਰਵਾਈਆਂ ਨੇ, ਜਿਵੇਂ ਹੁਣ ਤੇ ਉੱਥੇ ਚਲੋ ਗਰਮੀ ਆ ਜਾਣੀ ਏ, ਤੇ ਫਿਰ ਵੀ ਥੋੜੀ ਥੋੜੀ ਸਰਦੀ ਤੇ ਚਲੋ ਜੇ ਹੈ ਹੀ ਏ। ਤੇ ਨਾਲ ਕੈਪ ਏ, ਬਹੁਤ ਸੋਹਣੀ ਕੈਪ ਏ, ਬਹੁਤ ਸੋਹਣਾ ਫੈਬਰਿਕ ਹੈ, ਔਰ ਬਿਲਕੁਲ ਇਹਦੇ ਨੀਚੇ ਜਿਵੇਂ ਨਾ ਕੁਛ ਵੀ ਵੇਅਰ ਕਰਨ ਦੀ ਜ਼ਰੂਰਤ ਨਹੀਂ ਪੈਗੀ, ਪੂਰੀ ਠੰਡ ਨੂੰ ਇਹ ਕਵਰ ਕਰੇਗੀ। ਤੇ ਲਓ ਜੀ, ਇਹ ਲੋਗੋ ਤੁਸੀਂ ਚੈੱਕ ਕਰ ਸਕਦੇ ਹੋ ਜੀ। ਲਓ ਜੀ, ਮੈਂ ਅੱਜ ਤੁਹਾਨੂੰ ਇੱਕ ਕੰਪਨੀ ਦਾ ਐਡਰੈਸ ਦੇਤਾ, ਕੰਪਨੀ ਦੀਆਂ ਐਡਰੈਸਾਂ ਬਾਰੇ ਦੱਸਤਾ। ਜੇ ਤੁਸੀਂ ਕੋਈ ਸਟਾਫ ਡਰੈਸ ਰੈਡੀ ਕਰਵਾਉਣਾ ਚਾਹੁੰਦੇ ਹੋ ਤੇ ਉਹ ਵੀ ਤੁਸੀਂ ਆਪਣਾ ਆਰਡਰ ਮੈਨੂੰ ਦੇ ਸਕਦੇ ਹੋ ਜੀ। ਤੇ ਪ੍ਰਾਈਜ਼ ਜਦੋਂ ਤੁਸੀਂ ਮੈਨੂੰ ਫੋਨ ਕਰਕੇ ਇਹਨਾਂ ਦੇ ਪੁੱਛ ਸਕਦੇ ਹੋ WhatsApp ਤੇ। ਮੇਰਾ WhatsApp number ਹੈ nine five five seven two six seven zero zero seven। ਤੇ ਨਿਊਜ਼ੀਲੈਂਡ ਵਿੱਚ ਰਹਿੰਦੇ ਕੋਈ ਵੀ ਮੇਰੇ ਭੈਣ ਭਰਾ, ਤੇ ਤੁਸੀਂ ਬੇਟੇ ਨਾਲ ਕੰਟੈਕਟ ਕਰ ਸਕਦੇ ਹੋ ਜੀ।